ਇਹ ਹੈ ਜੀ ਡੋਗਰ ਦੀ ਸਮਾਧ। ਇਹ ਹੁਣ ਨਵੀਂ ਬਣਾਈ ਗਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਕਹਿੰਦੇ ਡੋਗਰ ਇੱਥੇ ਦਫਨ ਕੀਤਾ ਹੋਇਆ ਹੈਗਾ। ਆਹ ਦੇਖੋ, ਆਹ ਜੀ ਡੋਗਰ ਦੀ ਸਮਾਧ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ? ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਹਰਿਆਊ ਤੇ ਇੱਥੇ ਆਪਣੇ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਇਹ ਹੈ ਜੀ ਡੋਗਰ ਦੀ ਸਮਾਧ। ਜਿਹੜੀ ਇਹ ਡੋਗਰ ਦੀ ਸਮਾਧ ਹੈ, ਤੁਹਾਨੂੰ ਦਿਖਾਣੇ ਹੈਗੇ ਡੋਗਰ ਦੀ ਸਮਾਧ। ਆਹ ਦੇਖੋ ਜੀ, ਇੱਦਾਂ ਇਹ ਸਾਰੀ ਉਹ ਹੈਗਾ ਰੋਹੀ ਬੀਆਬਾਨ ਆ, ਬਣ ਕਹਿੰਦੇ ਨੇਗੇ। ਇਹ ਕਾਫੀ ਜਗ੍ਹਾ ਹੈਗੀ, ਇਹ ਬਣ ਦੀ ਜਗ੍ਹਾ ਹੈ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇਹ ਵੀ ਬਣ ਹੈਗਾ, ਇਹ ਸਾਰੇ ਆਲੇ ਦੁਆਲੇ ਬਾਉਂਡਰੀ ਮਾਰੀ ਹੋਈ ਹੈਗੀ ਤੇ ਕਾਫੀ ਦੂਰ ਤੱਕ ਉਹ ਆ ਗਈ। ਇਹ ਹੈ ਜੀ ਡੋਗਰ ਦੀ ਸਮਾਧ। ਇਹ ਹੁਣ ਨਵੀਂ ਬਣਾਈ ਗਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਕਹਿੰਦੇ ਡੋਗਰ ਇੱਥੇ ਦਫਨ ਕੀਤਾ ਹੋਇਆ ਹੈਗਾ। ਆਹ ਦੇਖੋ, ਆਹ ਜੀ ਡੋਗਰ ਦੀ ਸਮਾਧ, ਠੀਕ ਹੈ। ਇਹ ਜਦੋਂ ਆਪਾਂ ਇੱਧਰੋਂ ਆਹ ਪਿੰਡ ਆ ਗਿਆ ਹਰਿਆਊ, ਹਰਿਆਊ ਤੋਂ ਜਦੋਂ ਇਹ ਸੜਕ ਜਾਂਦੇ ਹੈਗੇ ਫਤਿਹਗੜ੍ਹ ਨੂੰ, ਉੱਥੇ ਸੜਕ ਦੇ ਉੱਤੇ ਹੀ ਬਣੀ ਹੋਈ ਹੈ। ਆਹ ਦੇਖੋ, ਤੇ ਆਹ ਆਪਣੀ ਇੱਥੇ ਗੱਡੀ ਖੜ੍ਹੀ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਬਣੇ ਬਣ ਨੇਗੇ। ਆਹ ਦੇਖੋ, ਪੁਰਾਣੇ ਰੋਡ ਨੇਗੇ, ਮੰਨ ਲਓ ਬੰਜਰ ਹੈ ਇਹ, ਬੰਜਰ ਜਿਹੀ ਜ਼ਮੀਨ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਕਾਫੀ ਮੈਂ ਪਹਿਲਾਂ ਲੰਘਿਆ ਕਰਦਾ, ਲੇਕਿਨ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਵੀ ਇਹ ਡੋਗਰ ਦੀ ਸਮਾਧ ਹੈਗੀ। ਇੱਕ ਦੋ ਵਾਰ ਮੈਂ ਦੇਖਿਆ, ਕਹਿੰਦੇ ਸਮਾਧ ਨਵੀਂ ਬਣੀ ਜਾਂਦੀ ਹੈ। ਫਿਰ ਮੈਂ ਇੱਥੋਂ ਲੰਘਿਆ ਕਰਿਆ, ਥੋੜ੍ਹਾ ਮੋਟਾ ਪਤਾ ਲੱਗਿਆ, ਤਾਂ ਮੈਂ ਅੱਜ ਇੱਥੇ ਆਇਆ। ਮੈਂ ਕਿਹਾ ਚਲੋ ਨਾਲੇ ਤੁਹਾਨੂੰ ਦਿਖਾਣੇ ਹੈਗੇ ਡੋਗਰ ਦੀ ਸਮਾਧ, ਨਾਲੇ ਆਪ ਕਰ ਆਣੇ ਆ, ਜਾ ਆਣੇ ਆਗੇ ਉੱਥੇ। ਇਹ ਹੈ ਜੀ ਡੋਗਰ ਦੀ ਸਮਾਧ। ਦੇਖੋ ਜੀ ਸੜਕ, ਇਹ ਸੜਕ ਆ ਗਈ ਜੀ, ਇਹ ਆ ਗਈ ਡੋਗਰ ਦੀ ਸਮਾਧ, ਬਿਲਕੁਲ ਨਜ਼ਦੀਕ ਹੀ ਹੈ, ਬਾਹਲੀ ਦੂਰ ਨਹੀਂ ਹੈਗਾ। ਆਪਣੀ ਗੱਡੀ ਖੜ੍ਹੀ ਹੈਗੀ। ਮੈਨੂੰ ਐ ਸੀ ਕੋਈ ਇਤਰਾਜ਼ ਨਾ ਕਰੇ, ਇੱਥੋਂ ਜਗ੍ਹਾ ਜਿਹੀ ਹੈਗੀ ਹੈ ਲੰਘਣ ਵਾਸਤੇ ਇੱਥੋਂ ਦੀ।